ਪੱਚੀ ਨੱਬੇ। ਇਹ ਬਾਈ ਜੀ ਕੁੰਡੀਆਂ ਦੇ ਸਿੰਘ ਫਸਣ ਵਾਲੀ ਗੱਲ ਆ। ਕੁਲਬੀਰ ਮਾਨਕ ਵਾਲਾ ਭੱਜ ਗਿਆ। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜੀ ਆ, ਜਿਹੜਾ ਵੱਡਾ ਬਲਦ ਆਪਣੇ ਵੱਲ ਭੱਜਿਆ। ਲਓ ਬਾਈ ਜੀ, ਦਿੱਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਈ। ਸਮਾਂ ਲੱਗ ਗਿਆ ਪੱਚੀ ਸੈਕਿੰਡ। ਗਿਆਨੀ ਹੋਣੀ, ਤਾਰੀ ਹੋਣੀ, ਬਿੱਲੇ ਹੋਣੀ, ਸਾਰਾ ਲੰਗ ਨਗਰ, ਜਤਿੰਦਰ ਧੂਰਕੋਟ ਮਨੀਲਾ। ਬਾਈ ਜੀ ਮੈਨੂੰ ਹਿਲਾ ਨਾ ਦੇ ਛੋਟੇ ਵੀ ਧਰਮ ਦੇਖ ਕੇ ਦੇਖ ਕੇ ਰਵੀ ਆ ਗਈ ਬਾਈ। ਬਹੁਤ ਧੰਨਵਾਦ ਬਾਈ ਧਰਮੇ ਹੋਣੀ ਲੰਗ, ਬਾਈ ਰਵੀ ਹੋਣੀ ਲੰਗ, ਸਾਰੇ ਕਬੂਤਰਬਾਜ਼ ਮੁੰਡੇ ਵੀਰੋ। ਵੱਡੀ ਮੁਹੱਬਤ ਆ ਵੀਰੋ, ਬੜੀ ਖੁਸ਼ੀ ਹੁੰਦੀ ਆ ਜਦੋਂ ਅੰਬਰਾਂ ਦੇ ਵਿੱਚ ਉਡਾਰੀਆਂ ਲੱਗਦੀਆਂ ਨੇ। ਅੱਪ ਪੱਚੀ ਸੈਕਿੰਡ ਨੱਬੇ ਪੁਆਇੰਟ ਆ, ਪੱਚੀ ਨੱਬੇ। ਇਹ ਬਾਈ ਜੀ ਕੁੰਡੀਆਂ ਦੇ ਸਿੰਘ ਫਸਣ ਵਾਲੀ ਗੱਲ ਆ। ਇਹ ਪਰਲੇ ਪਾਸੇ ਕੁਲਬੀਰ ਮਾਨਕ ਵਾਲਾ ਭੱਜ ਗਿਆ। ਇਹ ਬਾਈ ਜੀ ਮਾਸਟਰ ਟੋਹਾਣਾ, ਡੀਸੀ ਹੇੜੀਆਂ, ਜੱਸਾ ਹੇੜੀਆਂ, ਬਿੱਲਾ ਹੇੜੀਆਂ ਸਮਰਾਲੇ ਦੇ ਲਾਗੇ ਆ। ਇਹਦਾ ਨਾਂ ਆ ਜੋਰਾ, ਇਹ ਜੋਰਾ ਭੱਜ ਗਿਆ। ਔਰਲੇ ਪਾਸੇ ਬੱਛਾ ਦੁੱਗਾ ਅੱਜ ਵੀ ਭੱਜਿਆ ਤੇ ਕੱਲ੍ਹ ਨੂੰ ਵੀ ਭੱਜਣਾ ਵਾ। ਲਗਾਤਾਰ ਵੀਰੋ ਦੂਜੇ ਨੰਬਰ ਤੇ ਖੜਾ ਵਾ ਬੱਚਿਆਂ ਦੇ ਖੇਤਰ 'ਚ। ਇਹ ਤਾਰਾ ਦੌਧਰ, ਹਰਵਿੰਦਰ ਸਮਾਣਾ, ਗੁਰੀ ਦੌਧਰ, ਕਾਲੂ ਦੌਧਰ, ਇਹ ਦੌਧਰ ਵਾਲੇ ਗੁਰੀ ਹੋਣਾ ਦਾ ਜਿਹੜਾ ਔਰਲੇ ਪਾਸੇ ਭੱਜ ਗਿਆ। ਤੇ ਬਾਈ ਮੈਨੂੰ ਹੱਥ ਕਾਹਤੋਂ ਲਾਉਣਾ? ਆ ਗਈ ਬਾਈ। ਐਂ ਤਾਂ ਕੋਈ ਛਪਾਰ ਦੇ ਮੇਲੇ ਤੇ ਵੀ ਨਹੀਂ ਕੂਕਾਂ ਮਾਰਦਾ। ਅੱਪ ਪੱਚੀ ਸੈਕਿੰਡ ਅਠਾਸੀ ਪੁਆਇੰਟ ਆ ਬਾਈ ਜੀ, ਪੱਚੀ ਅਠਾਸੀ। ਇਹ ਬਾਈ ਜੀ ਪੰਜਾਬ ਦੀ ਚੈਂਪੀਅਨ ਜੋੜੀ ਭੱਜੀ ਆ, ਜਿਹੜਾ ਵੱਡਾ ਬਲਦ ਆਪਣੇ ਵੱਲ ਭੱਜਿਆ। ਇਹ ਗਿਆਨੀ ਲੰਗ, ਨੀਟਾ ਸਮਰਾਲਾ, ਭਿੰਦਰ ਰੁੜਕੀ ਦਾ। ਤੇ ਪਰਲੇ ਪਾਸੇ ਬਾਈ ਜੀ ਖੀਰਾ ਬੱਛਾ, ਜਿਹੜੇ ਪਰਸੋਂ ਦੀ ਇਹ ਚੈਂਪੀਅਨ ਸੇ ਪਿੰਡ ਦੀ ਜੋੜੀ ਭੱਜੀ ਆ। ਇਹ ਵੀਰ ਧਰੂ ਦੌਧਰ ਦਾ ਜਿਹੜਾ ਪਰਲੇ ਪਾਸੇ ਭੱਜਿਆ ਵਾ। ਸੋ ਇਹ ਯਾਦੀ ਸਰਪੰਚ ਵਜ਼ੀਰਾਬਾਦ ਦਾ, ਜੰਗ ਸਿੰਘ ਜੀ ਬਲਾਲੇ ਦਾ, ਸਨੀ ਬਲਾਲੇ ਦਾ, ਜੱਸੇ ਘਲਾਲ ਦਾ, ਫੌਜੀ ਨਾਗਰੇ ਦਾ, ਕਮਲ ਹਮਾਂਜੂਪੁਰ ਕੈਨੇਡਾ। ਮਾਮਦਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਚੜਿਆ ਹੋਇਆ ਸੂਰਜ ਛੱਬੀ ਆ ਗਈ ਬਈ ਸਤੰਬਰ ਦੋ ਹਜ਼ਾਰ ਪੱਚੀ।
ਅਪ ਲਓ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਈ। ਸਮਾਂ ਲੱਗ ਗਿਆ ਪੱਚੀ ਸੈਕਿੰਡ ਅਠਾਈ ਪੁਆਇੰਟ ਲੱਗ ਗਿਆ ਬਾਈ ਜੀ, ਪੱਚੀ ਅਠਾਈ। ਇਹ ਬਾਈ ਜੀ ਇਹ ਭੱਜ ਗਿਆ ਗੋਲੂ ਲੰਗ, ਛੋਟੂ ਲੰਗ, ਰਾਜੂ ਗੁੱਜਰਵਾਲ, ਦਵਿੰਦਰ ਗੁੱਜਰਵਾਲ, ਬਾਬਾ ਲੰਗ, ਬੇਲਾ ਸਿੰਘ ਲੰਗ, ਮਲਕੀਤ ਲੰਗ, ਮੋਨੂ ਲੰਗ, ਘੋਕ ਲੰਗ, ਜਿਹੜਾ ਉਰਲੇ ਪਾਸੇ ਭੱਜ ਗਿਆ। ਪਰਲੇ ਪਾਸੇ ਜੱਗੀ ਭਾਮੀਆਂ ਦਾ ਖਲੀਫਾ ਭੱਜ ਗਿਆ, ਜੱਗੀ ਭਾਮੀਆਂ ਦਾ ਖਲੀਫਾ ਭੱਜ ਗਿਆ, ਸੋਨੇ ਗਰਚੇ ਦਾ, ਜੱਸੇ ਵਿਦੇਸ਼ੇ ਦਾ, ਇਟਲੀ ਵਾਲੇ ਦਾ ਖਲੀਫਾ ਭੱਜ ਗਿਆ, ਜਿਹੜਾ ਪਰਲੇ ਪਾਸੇ ਭੱਜਿਆ। ਤੇ ਇਹਨੂੰ ਭਜਾਉਣ ਵਾਲਾ ਮੁੰਡਾ ਜੌੜੇ ਪੁਲਾਂ ਦੇ ਕੋਲੇ ਪਿੰਡ ਭੁਰਥਲਾ ਵਾ, ਇਹ ਗੋਪੀ ਭੁਰਥਲੇ ਵਾਲਾ ਇਹਨੂੰ ਗਡਵਾਨੀ ਕਰ ਗਿਆ। ਦੇਖਦੇ ਆਂ ਬਾਈ ਜੀ ਹੁਣ ਕੌਣ ਟੱਕਰ ਦਿੰਦਾ ਵਾ। ਇਹ ਪਰਲੇ ਪਾਸੇ ਦੁੱਗਾ ਬੱਛਾ ਖਲੀਫਾ ਜੱਗੀ ਭਾਮੀਆਂ ਦਾ ਤੇ ਉਰਲੇ ਪਾਸੇ ਤੁਹਾਡਾ ਆਪਣਾ ਚੈਂਪੀਅਨ ਵੀਰੋ। ਇਹ ਘਰ ਦੇ ਜੁੱਟ ਨੇ, ਲੰਗ ਪਰਿਵਾਰ ਨੇ, ਗੁੱਜਰਾਲ ਪਰਿਵਾਰ ਨੇ ਖੇਡ ਖੜਾ ਕੇ ਰੱਖੀ ਆ।